ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ Bhaina Da Boutique ਤੋਂ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਕਲੈਕਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣੀ ਰਹੇਗੀ। ਅੱਜ ਆਪਾਂ ਤੁਹਾਨੂੰ ਬਹੁਤ ਸੋਹਣੇ ਸੂਟ ਜਿਹੜੇ ਸਟਿਚ ਹੋਏ ਦਿਖਾਵਾਂਗੇ। ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਆਪਾਂ ਇੱਕ ਸਿੰਪਲ ਸੂਟ ਨੂੰ ਅੱਛਾ ਡਿਜ਼ਾਈਨਿੰਗ ਕਰ ਸਕਦੇ ਹਾਂ, ਉਹਦੇ ਉੱਪਰ ਕਿੰਨਾ ਸੋਹਣਾ ਉਹ ਪੀਸ ਰੈਡੀ ਹੋ ਸਕਦਾ। ਜਿਵੇਂ ਤੁਸੀਂ ਸਾਡੀ ਪਿਛਲੀ ਵੀਡੀਓ ਦੇਖੀ ਸੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਪਸ਼ਮੀਨੇ ਦੇ ਬਹੁਤ ਪਿਆਰੇ ਜਿਹੇ ਪਾਰਟੀ ਵੇਅਰ ਸੂਟ ਦਿਖਾਏ ਸੀ। ਅੱਜ ਵੀ ਕੁਝ ਇਸੇ ਤਰ੍ਹਾਂ ਦੇ ਸੂਟ ਨੇ ਤੇ ਬਹੁਤ ਹੀ ਪਿਆਰੇ ਲੱਗ ਰਹੇ ਨੇ। ਸੱਚੀ ਮੈਂ ਜਦੋਂ ਸੀਰੀਅਸਲੀ ਜਦੋਂ ਸੂਟ ਦੇਖੇ ਆਪਣੇ ਉਹ ਖੋਲ ਕੇ ਤਾਂ ਬਹੁਤ ਪਿਆਰੀ ਜਿਹੜੀ ਸਟਿਚਿੰਗ ਹੋਈ ਹੋਈ ਸੀ। ਠੀਕ ਹੈ ਜੀ। ਤੇ ਲਓ ਜੀ, ਅਗਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਪ੍ਰੈਸ ਕਰੋ ਤਾਂ ਕਿ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਔਰ ਇੱਕ ਜਿਹੜੀ ਜ਼ਰੂਰੀ ਗੱਲ ਹੈ ਉਹ ਹੈਗੀ ਜੀ, ਆਪਣੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਸੀਂ ਸਾਨੂੰ ਕੋਈ ਵੀ ਸੂਟ ਭੇਜਣਾ, ਪਲੀਜ਼ ਸਾਨੂੰ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਿਆ ਕਰੋ। ਮੈਂ ਹਰ ਵੀਡੀਓ ਦੇ ਵਿੱਚ ਕਹਿੰਦੀ ਆ, ਪਰ ਹਰ ਵਾਰ ਭੈਣਾਂ ਇਹੀ ਗਲਤੀ ਕਰਦੀਆਂ ਨੇ, ਮੈਨੂੰ ਵੌਇਸ ਮੈਸੇਜ ਭੇਜ ਦਿੰਦੇ ਨੇ, ਮੈਨੂੰ ਲਿਖ ਕੇ ਭੇਜਦੇ ਨੇ ਕਿ ਅਮਨ ਆਹ ਵਾਲਾ ਸੂਟ ਸਾਨੂੰ ਚਾਹੀਦਾ। ਪਲੀਜ਼ ਭੈਣੋ ਸੌਰੀ, ਇਸ ਤਰ੍ਹਾਂ ਨਾਲੇ ਤੁਹਾਡਾ ਟਾਈਮ ਖਰਾਬ ਹੁੰਦਾ, ਨਾਲੇ ਮੈਨੂੰ ਸਮਝ ਨਹੀਂ ਆਉਂਦੀ ਵੀ ਤੁਸੀਂ ਕਿਸ ਸੂਟ ਦੀ ਗੱਲ ਕਰ ਰਹੇ ਹੋ। ਠੀਕ ਹੈ ਜੀ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਐਂਡ ਚੈਨਲ ਨੂੰ ਮੈਂ ਬਾਰ-ਬਾਰ ਕਹਿ ਰਹੀ ਸਬਸਕ੍ਰਾਈਬ ਜ਼ਰੂਰ ਕਰੋ, ਕਾਫੀ ਸਾਰੇ ਮੈਸੇਜ ਆਉਂਦੇ ਉਹਨਾਂ ਵਿੱਚ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੁੰਦਾ। ਠੀਕ ਹੈ ਜੀ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਚੈੱਕ ਕਰੋ। ਇਹਦਾ ਫੈਬਰਿਕ ਰੱਖਿਆ ਜੀ ਆਪਾਂ ਖਾਦੀ ਸਿਲਕ, ਜਿਹਨੂੰ ਆਪਾਂ ਰਾਅ ਸਿਲਕ ਕਹਿ ਦਿੰਦੇ ਆ। ਵੀ ਸ਼ੇਪ ਨੈਕ ਆਪਾਂ ਇੱਥੇ ਰੈਡੀ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ ਨੈਕ ਦੇ ਉੱਪਰ ਕੰਮ ਰਹੇਗਾ। ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ ਨੈਕ ਐਂਡ ਬਹੁਤ ਸੋਹਣਾ ਸੂਟ ਜਿਹੜਾ ਇਹ ਵਾਲਾ ਸਟਿਚ ਹੋਇਆ ਹੋਇਆ। ਚੈੱਕ ਕਰੋ। ਸੂਟ ਦੇਖਣ ਨੂੰ ਇਹ ਸਿੰਪਲ ਲੱਗ ਰਿਹਾ ਵੀ ਸਿਰਫ ਇੱਕ ਇਹ ਆਰੀ ਤੇ ਮਸ਼ੀਨ ਦਾ ਕੰਮ ਇਹ 'ਚ ਕੀਤਾ ਹੋਇਆ ਆ, ਸੌਰੀ ਸਾਰਾ ਕੰਮ ਹੀ ਆਰੀ ਦਾ ਰਹੇਗਾ, ਮਸ਼ੀਨ ਦਾ ਨਹੀਂ ਹੈਗਾ। ਠੀਕ ਹੈ ਜੀ। ਸਿਰਫ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਹੈ, ਬਹੁਤ ਹੀ ਪਿਆਰਾ ਜਿਹਾ ਕੰਮ ਘੇਰੇ ਦੇ ਉੱਪਰ ਕੀਤਾ ਹੋਇਆ। ਠੀਕ ਹੈ ਜੀ। ਹੋਰ ਕਿਤੇ ਆਪਾਂ ਕੰਮ ਨਹੀਂ ਕੀਤਾ, ਸ਼ਰਟ ਦੇ ਵਿੱਚ ਕੰਮ ਨਹੀਂ ਕੀਤਾ ਹੈਗਾ, ਸਿਰਫ ਆਪਾਂ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਕੀਤਾ ਹੈ। ਦੇਖੋ ਐਂਡ ਦੀ ਸਟਿਚਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਜਿਹੀ ਸਟਿਚਿੰਗ ਕੀਤੀ ਹੋਈ ਹੈ ਜੀ ਆਪਾਂ ਇੱਥੇ। ਬਹੁਤ ਸੋਹਣੀ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਬਾਜ਼ੂ ਦੇ ਉੱਪਰ, ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ। ਜੋ ਅਸੀਂ ਕਲਰ ਵਿੱਚ ਐਡ ਕੀਤਾ ਥ੍ਰੈਡ ਦਾ, ਸੇਮ ਕਲਰ ਹੀ ਆਪਾਂ ਫਿਨਿਸ਼ਿੰਗ ਪੱਟੀ ਦਾ ਲਗਾਇਆ ਹੋਇਆ। ਠੀਕ ਹੈ ਜੀ। ਇਸ ਤਰੀਕੇ ਨਾਲ ਆਪਣੀਆਂ ਬਾਹਾਂ ਰਹਿਣਗੀਆਂ, ਸਲੀਵਸ ਆਪਣੇ ਦੇ ਉੱਪਰ ਇਸ ਤਰ੍ਹਾਂ ਕੰਮ ਮਿਲੇਗਾ ਤੁਹਾਨੂੰ। ਕਾਫੀ ਸੋਹਣਾ ਫਲਾਵਰ ਬਣਿਆ ਹੋਇਆ, ਸਾਰਾ ਹੀ ਆਰੀ ਦੇ ਵਿੱਚ ਕੰਮ ਕੀਤਾ ਹੋਇਆ, ਸਿਰਫ ਆਪਾਂ ਦੋ ਕਲਰ ਦਾ ਥ੍ਰੈਡ ਲਗਾਇਆ ਐਂਡ ਇੱਕ ਆਪਾਂ ਆਰੀ ਲਗਾਈ ਹੋਈ ਹੈ। ਠੀਕ ਹੈ ਜੀ, ਜਰੀ ਸੋਰੀ ਲਗਾਈ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਸੂਟ ਡਿਜ਼ਾਈਨ ਹੋਇਆ, ਚੈੱਕ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਹਾਨੂੰ ਪ੍ਰੋਪਰ ਲੁੱਕ ਦਿਖਾਣੀ ਹੈ। ਐਂਡ ਗੱਲ ਕਰੀਏ ਸਟਿਚਿੰਗ ਦੀ, ਇਸ ਤਰੀਕੇ ਨਾਲ ਆਪਾਂ ਸਟਿਚਿੰਗ ਕੀਤੀ ਹੋਈ ਹੈ ਫਿਨਿਸ਼ਿੰਗ ਪੱਟੀ ਲਗਾ ਕੇ। ਬਹੁਤ ਸੋਹਣਾ ਜਿਹਾ ਤੁਹਾਡਾ ਸੂਟ, ਇਹ ਕੋਈ ਨਾਰਮਲ ਸੂਟ ਨਹੀਂ ਬਣ ਰਿਹਾ ਹੈਗਾ ਜੀ। ਤੁਸੀਂ ਇਹਨੂੰ ਕਿਤੇ ਵੇਅਰ ਨਹੀਂ ਕਰ ਸਕਦੇ, ਤੁਸੀਂ ਕਿਤੇ ਵੀ ਵੇਅਰ ਕਰਕੇ ਜਾ ਸਕਦੇ ਹੋ। ਅਗਰ ਤੁਸੀਂ ਕਿਸੇ ਫੰਕਸ਼ਨ ਤੇ ਵੀ ਇਹਨੂੰ ਵੇਅਰ ਕਰਨਾ ਚਾਹੁੰਦੇ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹਦੀ ਲੁੱਕ ਹੈ ਬਹੁਤ ਪਿਆਰੀ ਜੀ ਬਣੇਗੀ। ਲਓ ਜੀ, ਇਸ ਤਰੀਕੇ ਨਾਲ ਰਹੇਗੀ ਜੀ ਆਪਣੀ ਸਲਵਾਰ। ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਹੋਇਆ ਹੋਇਆ, ਇਸ ਤਰੀਕੇ ਨਾਲ ਜਿਵੇਂ ਆਪਣੀਆਂ ਬਾਹਾਂ ਦੇ ਉੱਪਰ ਫਲਾਰ ਬਣਿਆ ਹੋਇਆ, ਐਜ਼ it ਹੀ ਆਪਾਂ ਸਲਵਾਰ ਦੇ ਉੱਪਰ ਕੀਤਾ ਹੋਇਆ। ਬਹੁਤ ਸੋਹਣਾ ਸਾਡਾ ਇਹ ਸੂਟ ਰੈਡੀ ਹੋਇਆ। ਪਰਸਨਲੀ ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ ਜੀ। ਲਾਈਟ ਜਿਹਾ ਕਲਰ ਹੈ, ਬਹੁਤ ਪਿਆਰਾ ਜਿਹਾ, ਠੀਕ ਹੈ। ਤੁਸੀਂ ਐਜ਼ it ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋ, ਕਲਰ ਤੁਸੀਂ ਚੇਂਜ ਕਰਨਾ ਤੁਸੀਂ ਚੇਂਜ ਵੀ ਕਰ ਸਕਦੇ ਹੋ। ਹੁਣ ਤੁਸੀਂ ਕਹੋਗੇ ਵੀ ਕਲਰ ਅਮਨ ਕਿੱਦਾਂ ਚੇਂਜ ਕਰੀਏ, ਕਿੱਦਾਂ ਅਸੀਂ ਪਸੰਦ ਕਰੀਏ ਕਲਰ ਕਿਹੜੇ ਤੇ ਬਣਾਉਣਾ। ਦੇਖੋ, ਅਸੀਂ ਤੁਹਾਨੂੰ ਖਾਦੀ ਸਿਲਕ ਦਾ ਚਾਰਟ ਭੇਜਾਂਗੇ, ਤੁਸੀਂ ਉਹਦੇ ਵਿੱਚੋਂ ਕਲਰ ਪਸੰਦ ਕਰ ਲਿਓ, ਠੀਕ ਹੈ ਜੀ। ਆਪਾਂ ਤੁਹਾਨੂੰ ਸੂਟ ਜਿਹੜਾ ਰੈਡੀ ਕਰਕੇ ਭੇਜ ਦਾਂਗੇ। ਲਓ ਜੀ, ਇਸ ਤਰੀਕੇ ਨਾਲ ਰਹੇਗਾ ਦੁਪੱਟਾ ਪਿਓਰ ਔਰਗੈਂਜ਼ਾ ਦਾ, ਠੀਕ ਹੈ। ਦੁਪੱਟੇ ਦੇ ਦੋਨੋਂ ਸਾਈਡ ਇਸ ਤਰ੍ਹਾਂ ਆਪਾਂ ਬਹੁਤ ਸੋਹਣੀ ਜਿਹੀ ਲੈਸ ਦਿੱਤੀ ਹੋਈ ਹੈ, ਜਿਵੇਂ ਆਪਣੇ ਸੂਟ ਦੇ ਉੱਪਰ ਲਗਾਈ ਉਸੇ ਤਰ੍ਹਾਂ ਹੀ ਆਪਾਂ ਦੁਪੱਟੇ ਦੇ ਵਿੱਚ ਦਿੱਤੀ ਹੋਈ ਹੈ, ਠੀਕ ਹੈ ਜੀ। ਦੇਖੋ ਦੋਨਾਂ ਪੱਲਿਆਂ ਦੇ ਉੱਪਰ, ਠੀਕ ਹੈ। ਐਂਡ ਫਿਨਿਸ਼ਿੰਗ ਪੱਟੀ ਆਪਾਂ ਸੇਮ ਹੀ ਦਿੱਤੀ ਹੋਈ ਜੋ ਆਪਣੇ ਸੂਟ ਦੇ ਉੱਪਰ ਦਿੱਤੀ ਹੋਈ ਹੈ। ਇਹਦੇ ਨਾਲ ਦੁਪੱਟਾ ਬਹੁਤ ਹੀ ਪਿਆਰਾ ਬਣ ਜਾਂਦਾ। ਐਂਡ ਦੁਪੱਟੇ ਦੇ ਨਾਲ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਆਪਾਂ ਬਹੁਤ ਹੀ ਇਸ ਤਰ੍ਹਾਂ ਸੋਹਣੀ ਜਿਹੀ ਲੇਸ ਜਿਹੜੀ ਦਿੱਤੀ ਹੋਈ ਹੈ। ਔਰ ਉਲਟੀ ਸਾਈਡ ਤੁਸੀਂ ਦੇਖ ਸਕਦੇ ਹੋ, ਸੌਰੀ ਸਿੱਧੀ ਸਾਈਡ ਆਪਾਂ ਇਸ ਤਰ੍ਹਾਂ ਗੋਟਾ ਪੱਤੀ ਨਾਲ ਡਿਜ਼ਾਈਨ ਕੀਤਾ ਹੋਇਆ। ਬਹੁਤ ਸੋਹਣਾ ਦੁਪੱਟਾ ਐਂਡ ਖੁੱਲਾ ਡੁੱਲਾ ਬਣਿਆ ਹੋਇਆ ਜੀ, ਬਹੁਤ ਹੀ ਪਿਆਰਾ ਜਿਹਾ। ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋ, ਸੇਮ ਵੀ ਬਹੁਤ ਪਿਆਰਾ ਬਣੇਗਾ, ਠੀਕ ਹੈ। ਅਗਰ ਕਲਰ ਤੁਸੀਂ ਚੇਂਜ ਕਰਾਓਗੇ ਤਾਂ ਉਸ ਜਿਹੜਾ ਤੁਸੀਂ ਸੂਟ ਦਾ ਕਲਰ ਰੱਖੋਗੇ ਉਹਦੇ ਅਕੋਰਡਿੰਗ ਹੀ ਆਪਾਂ ਜਿਹੜੇ ਥ੍ਰੈਡ ਦੇ ਕਲਰ ਨੇ ਉਹ ਲਗਾਵਾਂਗੇ, ਠੀਕ ਹੈ ਜੀ। ਲਓ ਜੀ, ਚੈੱਕ ਕਰੋ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ, ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਡਿਫਰੈਂਟ ਜਿਹਾ ਪੀਸ ਇਹ ਬਣਿਆ ਹੋਇਆ, ਬਹੁਤ ਸੋਹਣਾ ਲੱਗ ਰਿਹਾ ਜੀ। ਇਸ ਤਰੀਕੇ ਨਾਲ ਦੇਖੋ, ਬਹੁਤ ਪਿਆਰੀ ਜਿਹੀ ਲੁੱਕ ਆ ਰਹੀ ਹੈ ਸੂਟ ਦੀ। ਸਟਿਚਿੰਗ ਬਹੁਤ ਪਿਆਰੀ ਹੈ। ਆਪਾਂ ਸਿੰਪਲ ਸੂਟ ਨੂੰ ਅੱਛਾ ਡਿਜ਼ਾਈਨ ਕਰ ਸਕਦੇ ਹਾਂ, ਜ਼ਰੂਰੀ ਨਹੀਂ ਕਿ ਤੁਸੀਂ ਮਹਿੰਗਾ ਸੂਟ ਹੀ ਡਿਜ਼ਾਈਨ ਕਰ ਸਕਦੇ ਹੋ, ਅੱਛਾ ਸੂਟ ਹੀ ਆਪਾਂ ਡਿਜ਼ਾਈਨ ਕਰ ਸਕਦੇ ਹਾਂ। ਸਟਿਚਿੰਗ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਵੇਂ ਦੀ ਕਰਵਾ ਰਹੇ ਹੋ, ਠੀਕ ਹੈ ਜੀ। ਦੇਖੋ ਹੁਣ ਕਿੰਨਾ ਸੋਹਣਾ ਇਹ ਰਾਅ ਸਿਲਕ ਦੇ ਉੱਪਰ ਕੋਈ ਤੇ ਹੈਂਡ ਵਰਕ ਨਹੀਂ ਹੋਇਆ ਹੈਗਾ, ਬਹੁਤ ਸੋਹਣਾ ਇਹਦੇ ਤੇ ਆਰੀ ਵਰਕ ਕੀਤਾ ਆਪਾਂ ਨੇ, ਬਹੁਤ ਪਿਆਰਾ ਜਿਹਾ ਸੂਟ ਜਿਹੜਾ ਬਣਿਆ ਹੋਇਆ। ਹੁਣ ਕਾਫੀ ਭੈਣਾਂ ਦੇ ਮੈਸੇਜ ਹੋਣਗੇ, ਆਉਂਦੇ ਵੀ ਨੇ ਕਿ ਅਮਨ ਤੁਸੀਂ ਹੈਂਡ ਵਰਕ ਸੂਟਾਂ ਦੀ ਵੀਡੀਓ ਕਿਉਂ ਨਹੀਂ ਸਾਡੇ ਨਾਲ ਸ਼ੇਅਰ ਕਰ ਰਹੇ। ਉਹ ਵੀ ਕਿਸੇ ਕੰਮ ਕਾਰਨ ਅਸੀਂ ਰੋਕੇ ਹੋਏ ਨੇ ਜੀ ਹੈਂਡ ਵਰਕ ਦੇ ਸੂਟ। ਬਹੁਤ ਜਲਦੀ ਆਪਾਂ ਤੁਹਾਡੇ ਨਾਲ ਹੈਂਡ ਵਰਕ ਦੇ ਸੂਟਾਂ ਦੀਆਂ ਵੀਡੀਓ ਸ਼ੇਅਰ ਕਰਾਂਗੇ, ਠੀਕ ਹੈ ਜੀ। ਲਓ ਜੀ, ਅਗਰ ਸਾਨੂੰ ਤੁਹਾਨੂੰ ਸਾਡਾ ਸੂਟ ਵਧੀਆ ਲੱਗਿਆ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਐਂਡ ਪਿਆਰਾ ਜਿਹਾ ਮੈਸੇਜ ਜ਼ਰੂਰ ਕਰ ਦਿਓ ਇਸ ਸੂਟ ਲਈ। ਲਓ ਜੀ, ਅਗਲਾ ਸੂਟ ਚੈੱਕ ਕਰੋ। ਤੇ ਇੱਕ ਹੀ ਭੈਣ ਦੋਨੋਂ ਸੂਟ ਨੇ। ਲਓ ਜੀ, ਇਹ ਆਪਾਂ ਬਹੁਤ ਹੀ ਸੋਹਣੀ ਸਾਟਨ ਸਿਲਕ ਦੇ ਉੱਪਰ ਬਣਾਇਆ ਹੋਇਆ, ਬੜਾ ਹੀ ਪਿਆਰਾ ਜਿਹਾ ਕਲਰ ਹੈ। ਇਹਦੇ ਵਿੱਚ ਤੁਹਾਡਾ ਮੇਨ ਕੰਮ ਜਿਹੜਾ ਤੁਹਾਨੂੰ ਮਿਲੇਗਾ ਉਹ ਬਾਜ਼ੂ ਦੇ ਉੱਪਰ ਮਿਲੇਗਾ ਇਸ ਤਰੀਕੇ ਨਾਲ। ਬਹੁਤ ਸੋਹਣਾ ਇਹਦਾ ਸਿੰਪਲ ਜਿਹਾ ਡੀਸੈਂਟ ਜਿਹਾ ਨੈਕ ਬਣਿਆ ਹੋਇਆ, ਬੜਾ ਹੀ ਪਿਆਰਾ, ਤੁਸੀਂ ਦੇਖ ਸਕਦੇ ਹੋ। ਹਮੇਸ਼ਾ ਦੀ ਤਰ੍ਹਾਂ ਪੋਟਲੀ ਬਟਨ ਜਿਹੜੇ ਆਪਾਂ ਨੈਕ ਦੇ ਉੱਪਰ ਦਿੱਤੇ ਹੋਏ ਨੇ, ਬੜੇ ਹੀ ਪਿਆਰੇ ਲੱਗ ਰਹੇ ਨੇ। ਲਓ ਜੀ, ਫੈਬਰਿਕ ਤੁਹਾਨੂੰ ਦੱਸ ਦਿੱਤਾ ਕਿ ਸਾਟਨ ਸਿਲਕ ਰਹੇਗੀ, ਠੀਕ ਹੈ। ਐਂਡ ਆਪਾਂ ਕਿਤੇ ਵੀ ਇਹਦੇ ਫਿਨਿਸ਼ਿੰਗ ਪੱਟੀ ਨਹੀਂ ਲਗਾਈ, ਲਗਾਈ ਜ਼ਰੂਰ ਹੈ ਬਟ ਆਪਾਂ ਕੋਈ ਕਲਰਫੁਲ ਨਹੀਂ ਐਡ ਕੀਤੀ, ਠੀਕ ਹੈ। ਇਹਦੇ ਵਿੱਚ ਬੜਾ ਹੀ ਸੋਬਰ ਜਿਹਾ ਆਪਾਂ ਕੰਮ ਕੀਤਾ ਹੋਇਆ, ਜ਼ਿਆਦਾ ਕੋਈ ਡਾਰਕ ਕਲਰ ਫਿਨਿਸ਼ਿੰਗ ਪੱਟੀ ਦੇ ਵਿੱਚ ਨਹੀਂ ਦਿੱਤਾ। ਜੋ ਆਪਣਾ ਫੈਬਰਿਕ ਹੈ ਜੀ ਸੂਟ ਦਾ, ਉਹੀ ਫਿਨਿਸ਼ਿੰਗ ਪੱਟੀ ਆਪਾਂ ਨੇ ਦਿੱਤੀ ਹੋਈ, ਤੁਸੀਂ ਦੇਖ ਸਕਦੇ ਹੋ, ਸਟਿਚਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਜਿਹੜਾ ਤੁਹਾਨੂੰ ਮਿਲੇਗਾ ਸਾਡੇ ਸੂਟਾਂ ਦੇ ਉੱਪਰ। ਦੇਖੋ ਕਿੰਨਾ ਸੋਹਣਾ ਇਹ ਮਸ਼ੀਨ ਵਰਕ ਦਾ ਸੂਟ ਹੈ, ਬਹੁਤ ਸੋਹਣਾ ਬਣਿਆ ਹੋਇਆ।
ਸਾਟਨ ਸਿਲਕ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਹੋਇਆ ਜੀ। ਸਾਟਨ ਕਰੇਪ ਵੀ ਕਹਿ ਦਿੰਦੇ ਨੇ, ਸਾਟਨ ਸਿਲਕ ਵੀ। ਲਓ ਜੀ, ਇਸ ਤਰ੍ਹਾਂ ਮਿਲੇਗਾ ਤੁਹਾਨੂੰ ਆਪਣੀ ਸਲਵਾਰ ਦੇ ਉੱਪਰ ਕੰਮ। ਕੰਮ ਸਾਰਾ ਹੀ ਮਸ਼ੀਨ ਦਾ ਹੋਇਆ ਹੋਇਆ, ਵਿੱਚ ਜਰੀ ਆਪਾਂ ਆਰੀ ਲਗਾਈ ਹੋਈ ਹੈ, ਸੌਰੀ ਜਰੀ ਲਗਾਈ ਹੋਈ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਅੱਜ ਆਰੀ ਹੀ ਮੂੰਹ ਤੇ ਚੜ ਗਿਆ, ਪਤਾ ਨਹੀਂ ਕਿਉਂ, ਕਿਉਂਕਿ ਅੱਜ ਸਵੇਰ ਦੇ ਸੂਟ ਕਾਫੀ ਜ਼ਿਆਦਾ ਵਰਕ ਹੋ ਕੇ ਆਏ ਸੀ, ਸਟਿਚ ਹੋ ਕੇ ਆਏ ਸੀ, ਸਾਰੇ ਦੇਖ ਰਹੇ ਸੀ, ਤਾਂ ਬਸ ਉਹੀ ਵਰਕ ਜ਼ਿਆਦਾ ਆਈ ਜਾ ਰਿਹਾ। ਲਓ ਜੀ, ਇਸ ਤਰ੍ਹਾਂ ਬਾਜ਼ੂ ਤੁਸੀਂ ਚੈੱਕ ਕਰੋ, ਬਾਜ਼ੂ ਬਹੁਤ ਪਿਆਰੀ ਜੀ ਕਫ ਵਾਲੀ ਬਾਜ਼ੂ ਆਪਾਂ ਬਣਾਈ ਹੋਈ ਹੈ, ਚੈੱਕ ਕਰ ਸਕਦੇ ਹੋ। ਬਹੁਤ ਸੋਹਣੇ ਤੇ ਆਪਾਂ ਨੇ ਵਲ ਦਿੱਤੇ ਹੋਏ ਨੇ ਬਾਜ਼ੂ ਦੇ ਉੱਪਰ, ਬਹੁਤ ਹੀ ਪਿਆਰੀ ਜੀ ਬਾਜ਼ੂ ਜਿਹੜੀ ਆਪਣੀ ਰੈਡੀ ਹੋਈ ਹੋਈ ਹੈ। ਪ੍ਰੋਪਰ ਜਿਹੜਾ ਡਿਜ਼ਾਈਨਰ ਪੀਸ ਬਣਿਆ ਹੋਇਆ। ਲਓ ਜੀ, ਹੁਣ ਰਹੇਗੀ ਮੇਨ ਗੱਲ ਜਿਹੜੀ ਦੁਪੱਟੇ ਦੀ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਕਿ ਸੂਟ ਜਿਵੇਂ ਦਾ ਮਰਜ਼ੀ ਹੋਵੇ, ਦੁਪੱਟਾ ਉਹਦੇ ਨਾਲ ਵਧੀਆ ਹੋਣਾ ਚਾਹੀਦਾ। ਲਓ ਜੀ, ਇਸ ਤਰ੍ਹਾਂ ਆਪਣੇ ਦੁਪੱਟੇ ਦੇ ਚਾਰੋਂ ਕੋਨਿਆਂ ਦੇ ਉੱਪਰ ਫਲਾਰ ਰਹਿਣਗੇ। ਐਂਡ ਤੁਸੀਂ ਸੂਟ ਦੇ ਦੁਪੱਟੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿਵੇਂ ਦੁਪੱਟਾ ਆਪਾਂ ਰੈਡੀ ਕੀਤਾ। ਕਾਫੀ ਟਾਈਮ ਲੱਗ ਗਿਆ ਇਹਨਾਂ ਦੀ ਦੁਪੱਟਾ ਰੈਡੀ ਕਰਨ ਨੂੰ। ਤੁਸੀਂ ਦੇਖ ਸਕਦੇ ਹੋ ਜੋ ਫੈਬਰਿਕ ਸਾਡੇ ਸੂਟ ਦਾ ਸੇਮ ਹੀ ਆਪਾਂ ਇਹ ਫਰਿਲ ਜਿਹੜੀ ਦੁਪੱਟੇ ਨੂੰ ਲਗਾਈ ਹੋਈ ਹੈ, ਵਿੱਚ ਦੀ ਲੈਸ਼ ਆਪਾਂ ਕੱਢੀ ਹੋਈ ਹੈ। ਐਂਡ ਚਾਰੋਂ ਕੋਨਿਆਂ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਮਸ਼ੀਨ ਵਰਕ ਮਿਲ ਜੇਗਾ। ਦੇਖੋ, ਦੁਪੱਟਾ ਵੀ ਪ੍ਰੋਪਰ ਖੁੱਲਾ ਡੁੱਲਾ ਰਹੇਗਾ ਜੀ ਇਸ ਤਰੀਕੇ ਨਾਲ। ਦੇਖੋ, ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਹੀ ਸਫਾਈ ਦੇ ਨਾਲ ਕੰਮ ਕੀਤਾ ਹੋਇਆ। ਠੀਕ ਹੈ ਜੀ, ਇਹ ਤਾਂ ਉਲਟੀ ਸਾਈਡ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਜੀ ਇਸ ਤਰੀਕੇ ਨਾਲ ਆਪਾਂ ਜਿਹੜੀ ਸਟਿਚਿੰਗ ਕੀਤੀ ਹੋਈ, ਦੁਪੱਟੇ ਜਿਹੜੀ ਫਰਿੱਲ ਲਗਾਈ ਹੋਈ ਹੈ ਸਾਰੇ ਫੋਰ ਸਾਈਡ। ਦੇਖੋ ਜੀ, ਜਿੰਨਾ ਤੁਸੀਂ ਜਿਵੇਂ ਦਾ ਕੰਮ ਕਰਾਓਗੇ ਉਸੇ ਤਰ੍ਹਾਂ ਦੀ ਸਟਿਚਿੰਗ ਹੋਏਗੀ। ਠੀਕ ਹੈ, ਕਈ ਭੈਣਾਂ ਦੇ ਬਹੁਤ ਸਾਰੇ ਮੈਸੇਜ ਵੀ ਆ ਜਾਂਦੇ ਸਾਨੂੰ WhatsApp ਤੇ ਵੀ ਤੁਹਾਡੀ ਸਟਿਚਿੰਗ ਇਦਾਂ, ਤੁਹਾਡੇ ਸੂਟ ਦਾ ਪ੍ਰਾਈਸ ਇਦਾਂ। ਕੱਲ YouTube ਤੇ ਵੀ ਮੈਸੇਜ ਆ ਰਹੇ ਸੀ ਕਿ ਇਹਦੇ ਨਾਲ ਸੂਟ ਪੰਜ ਸੌ ਸੱਤ ਸੌ ਦਾ ਵੀ ਮਿਲਦਾ। ਦੇਖੋ ਜੀ, ਹਰੇਕ ਤਰ੍ਹਾਂ ਦੀ ਚੀਜ਼ ਮਾਰਕੀਟ ਚੋਂ ਮਿਲ ਜਾਂਦੀ, ਜਿੰਨਾ ਗੁੜ ਪਾਓਗੇ ਓਨਾ ਮਿੱਠਾ। ਜਿਹੜਾ ਪੰਜ ਸੌ ਵਾਲਾ, ਜਿਹੜਾ ਤੁਸੀਂ ਸੱਤ ਸੌ ਵਾਲਾ ਕਹਿ ਰਹੇ ਹੋ, ਉਹਦੇ ਨਾਲ ਸੂਟ ਪੰਜ ਸੌ 'ਚ ਵੀ ਮਿਲ ਜਾਂਦਾ, ਚਾਰ ਸੌ 'ਚ ਵੀ ਮਿਲ ਜਾਂਦਾ। ਪਰ ਅਸੀਂ ਕਦੀ ਇਦਾਂ ਦੀ ਕਲੈਕਸ਼ਨ ਨਹੀਂ ਰੱਖੀ ਹੈਗੀ। ਸਾਡੇ ਕੋਲ ਜਿੰਨੀਆਂ ਵੀ ਭੈਣਾਂ ਨੇ ਸਾਰੀਆਂ ਟਰਸਟ ਵਾਲੀਆਂ ਨੇ, ਅੱਛੀ ਕੁਆਲਿਟੀ ਲਾਈਕ ਕਰਦੀਆਂ ਨੇ, ਇਸ ਕਰਕੇ ਆਪਾਂ ਹਲਕੀ ਕੁਆਲਿਟੀ ਨਹੀਂ ਰੱਖਦੇ ਹੈਗੇ। ਠੀਕ ਹੈ ਜੀ, ਚਾਹੇ ਤੁਹਾਨੂੰ ਸਾਡਾ ਪ੍ਰਿੰਟ ਸੂਟ ਵੀ ਦੇਖਣ ਨੂੰ ਮਿਲੇ, ਚਾਹੇ ਸਾਨੂੰ ਤੁਹਾਨੂੰ ਸਾਡਾ ਹੈਂਡ ਵਰਕ ਵਾਲਾ ਜਾਂ ਆਰੀ ਵਰਕ ਵਾਲਾ, ਮਸ਼ੀਨ ਵਰਕ ਵਾਲਾ ਕੋਈ ਵੀ ਸੂਟ ਹੋਵੇ, ਫੈਬਰਿਕ ਹਮੇਸ਼ਾ ਹੀ ਆਪਾਂ ਅੱਛੀ ਕੁਆਲਿਟੀ ਦਾ ਲਗਾਉਂਦੇ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਪਿਆਰਾ ਜਿਹਾ ਸੂਟ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਜੀ, ਬਹੁਤ ਜ਼ਿਆਦਾ ਪਿਆਰਾ, ਕਲਰ ਵੀ ਬਹੁਤ ਪਿਆਰਾ। ਐਂਡ ਜਿਹੜੇ ਆਪਾਂ ਥ੍ਰੈਡ ਦੇ ਵਿੱਚ ਕਲਰ ਲਗਾਏ ਨੇ ਉਹ ਵੀ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਅਗਰ ਮੈਂ ਗੱਲ ਕਰਾਂ ਲੁੱਕ ਵਾਈਜ਼, ਜਦੋਂ ਸਾਡੀ ਭੈਣ ਨੂੰ ਸੂਟ ਵੇਅਰ ਕਰੇਗੀ ਬਹੁਤ ਹੀ ਜ਼ਿਆਦਾ ਸੋਹਣਾ ਲੱਗੇਗਾ ਜੀ ਸੂਟ। ਲਓ ਜੀ, ਚੈੱਕ ਕਰੋ, ਸਾਟਨ ਕਰੇਪ ਦੇ ਉੱਪਰ ਆਪਾਂ ਇਹ ਰੈਡੀ ਕੀਤਾ ਜੀ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਬਹੁਤ ਹੀ ਪਿਆਰਾ ਫੈਬਰਿਕ ਹੈ, ਸੌਫਟਨੈਸ ਇੰਨੀ ਕੁ ਜ਼ਿਆਦਾ, ਤੁਸੀਂ ਵੇਅਰ ਕਰੋਗੇ ਤੁਹਾਨੂੰ ਪਤਾ ਲੱਗੇਗਾ ਕਿ ਵਾਕਈ ਤੁਸੀਂ ਕੁਝ ਵੇਅਰ ਕੀਤਾ ਹੋਇਆ। ਦੇਖੋ ਕਿੰਨੇ ਸੋਹਣੇ ਸੂਟ ਬਣੇ ਹੋਏ ਨੇ ਜੀ ਮਸ਼ੀਨ ਵਰਕ ਦੇ ਵਿੱਚ ਵੀ। ਲਓ ਜੀ, ਅਗਲਾ ਸੂਟ ਚੈੱਕ ਕਰੋ, ਇਹ ਆਪਾਂ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹਦਾ ਸਿੰਪਲ ਜਿਹਾ ਨੈਕ ਰੱਖਿਆ ਹੋਇਆ, ਜਿਵੇਂ ਭੈਣ ਦੀ ਡਿਮਾਂਡ ਸੀ ਕਿ ਸਰ ਮੇਰਾ ਸੂਟ ਬਿਲਕੁਲ ਸਿੰਪਲ ਸਿਲਾਈ ਕਰਿਓ, ਸਾਨੂੰ ਕਿਤੇ ਦੁਖਦੇ ਸੁਖਦੇ ਜਾਣਾ ਪੈਂਦਾ, ਸਾਨੂੰ ਸੂਟ ਜਿਹੜਾ ਇਦਾਂ ਸਿੰਪਲ ਚਾਹੀਦਾ ਏ। ਲਓ ਜੀ, ਇਸ ਤਰੀਕੇ ਨਾਲ ਘੇਰੇ ਦੇ ਉੱਪਰ ਕੰਮ ਰਹੇਗਾ। ਠੀਕ ਹੈ, ਘੇਰੇ ਤੋਂ ਆਪਣੇ ਉੱਪਰ ਹਿੱਪ ਤੱਕ ਜਿਹੜਾ ਕੰਮ ਕੀਤਾ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਆਪਾਂ।
ਬਹੁਤ ਹੀ ਫਾਈਨ ਕੁਆਲਿਟੀ ਦੀ ਕਾਟਨ ਆਪਾਂ ਲਗਾਈ ਹੋਈ ਹੈ। ਕਾਟਨ ਦਾ ਨਾਮ ਸੁਣ ਕੇ ਇਦਾਂ ਨਾ ਸੋਚਿਆ ਕਰੋ ਵੀ ਕਾਟਨ ਕੋਈ ਹਲਕੀ ਵਾਲੀ ਹੈ। ਪਹਿਲਾਂ ਵਾਲੀ ਗੱਲ ਨਹੀਂ ਰਹੀ ਹੈਗੀ ਜੀ, ਹੁਣ ਕੱਪੜਾ ਵੀ ਤੁਹਾਨੂੰ ਪਤਾ ਕੁਆਲਿਟੀ ਵਾਈਜ਼ ਹੀ ਆਉਣ ਲੱਗ ਗਿਆ। ਲਓ ਜੀ, ਇਸ ਤਰ੍ਹਾਂ ਰਹੇਗਾ ਦੁਪੱਟਾ ਇਹਦਾ, four side tie and dye, centre ਵਿੱਚ ਦੁਪੱਟਾ ਪਲੇਨ ਰਹੇਗਾ, ਠੀਕ ਹੈ। ਐਂਡ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਕੋਨਿਆਂ ਦੇ ਉੱਪਰ ਇਸ ਤਰ੍ਹਾਂ ਟਾਈ ਐਂਡ ਡਾਈ ਜਿਹੜਾ ਆਪਾਂ ਨੇ ਕੀਤਾ ਹੋਇਆ। ਬਹੁਤ ਹੀ ਪਿਆਰਾ ਜਿਹਾ ਦੁਪੱਟਾ, ਕਾਟਨ ਮਸਲੀਨ ਦੇ ਵਿੱਚ ਦੁਪੱਟਾ ਰਹੇਗਾ ਚੈੱਕ ਦੇ ਵਿੱਚ। ਇਹ ਦੁਪੱਟਾ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕਦਾ ਹੈ, ਠੀਕ ਹੈ ਜੀ, ਕਿਉਂਕਿ ਭੈਣਾਂ ਦੀ ਖਾਸ ਡਿਮਾਂਡ ਹੁੰਦੀ ਕਿ ਦੁਪੱਟਾ ਅਮਨ ਸਿਰ ਦੇ ਉੱਪਰ ਟਿਕਣਾ ਚਾਹੀਦਾ। ਲਓ ਜੀ, ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਅਦਰ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਤੁਹਾਨੂੰ ਆਪਾਂ ਨੇ ਕਰੇਪ ਤੇ ਦਿਖਾਇਆ ਤੁਸੀਂ ਕਾਟਨ ਤੇ ਨਹੀਂ ਕਰਵਾ ਸਕਦੇ, ਅਗਰ ਕਾਟਨ ਤੇ ਦਿਖਾਇਆ ਤੁਸੀਂ ਕਰੇਪ ਤੇ ਨਹੀਂ ਕਰਵਾ ਸਕਦੇ। ਕੋਈ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਿਰਫ ਹੈਂਡਵਰਕ ਨੂੰ ਛੱਡ ਕੇ ਬਾਕੀ ਜਿੰਨਾ ਵੀ ਕੰਮ ਹੈ ਆਰੀ ਐਂਡ ਮਸ਼ੀਨ ਦਾ, ਠੀਕ ਹੈ ਜੀ, ਉਹ ਸਾਰਾ ਤੁਸੀਂ ਕਾਟਨ ਤੇ ਕਰਵਾ ਸਕਦੇ ਹੋ, ਠੀਕ ਹੈ। ਲਓ ਜੀ, ਲਓ ਜੀ, ਇਹ ਡਿਜ਼ਾਈਨ ਸਾਡਾ ਕਾਫੀ ਲੰਬੇ ਸਮੇਂ ਤੋਂ ਬਣ ਰਿਹਾ ਜੀ, ਇਸ ਤਰੀਕੇ ਨਾਲ, ਠੀਕ ਹੈ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ, ਉੱਪਰ ਤੱਕ ਤੁਸੀਂ ਦੇਖ ਰਹੇ ਹੋ ਫਲਾਰ ਜਾ ਰਹੇ ਨੇ, ਬਹੁਤ ਹੀ ਸੋਹਣੀਆਂ ਵੇਲਾਂ ਜਿਹੀਆਂ ਬਣੀਆਂ ਹੋਈਆਂ ਨੇ, ਠੀਕ ਹੈ। ਐਂਡ ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ ਐਂਡ ਇਸ ਤਰੀਕੇ ਨਾਲ ਨੈਕ ਮਿਲੇਗਾ ਜੀ। ਸੌਰੀ, ਇਹ ਪੈਕ ਹੋਇਆ ਪਿਆ ਸੀ ਸੂਟ ਜਾਣ ਵਾਸਤੇ, ਤਾਂ ਸਾਨੂੰ ਧਿਆਨ ਚ ਆਇਆ ਕਿ ਆਪਾਂ ਇਹਦੀ ਵੀਡੀਓ ਨਹੀਂ ਸ਼ੂਟ ਕੀਤੀ, ਵੀਡੀਓ ਸ਼ੂਟ ਕਰ ਲਈਏ। ਲਓ ਜੀ, ਇਸ ਤਰੀਕੇ ਨਾਲ ਆਪ ਤੁਹਾਨੂੰ ਇੱਕ ਇੱਕ ਫਲਾਰ ਜਿਹੜਾ ਆਪਣੀਆਂ ਬਾਹਾਂ ਦੇ ਉੱਪਰ ਮਿਲੇਗਾ। ਐਂਡ ਨੈਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਨੈਕ ਬਣਿਆ ਹੋਇਆ ਇਸ ਤਰੀਕੇ ਨਾਲ। ਲਓ ਜੀ, ਦੁਪੱਟਾ ਬਹੁਤ ਸੋਹਣਾ ਆਪਾਂ ਟੈਬੀ ਲਾਈਨਿੰਗ ਦੇ ਵਿੱਚ ਰੱਖਿਆ ਹੋਇਆ, ਬਹੁਤ ਜ਼ਿਆਦਾ ਸੌਫਟ ਹੈ ਦੁਪੱਟਾ ਜੀ, ਸਿਰ ਦੇ ਉੱਪਰ ਆਰਾਮ ਨਾਲ ਟਿਕਦਾ। ਦੁਪੱਟੇ ਨੂੰ ਫਿਨਿਸ਼ਿੰਗ ਆਪਾਂ ਦਿੱਤੀ ਹੋਈ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਐਂਡ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ, ਸੇਮ ਕਲਰ ਪਸੰਦ ਹੈ ਤੁਸੀਂ ਸੇਮ ਵੀ ਰੈਡੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ। ਇਹਨਾਂ ਸੂਟਾਂ ਦੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਕਾਫੀ ਅਸੀਂ ਇਹ ਵਾਲੇ ਸੂਟ ਜਿਹੜੇ ਨੇ ਸੇਲ ਕੀਤੇ ਨੇ। ਤੇ ਲਓ ਜੀ, ਇਹ ਸੂਟ ਆਪਣੇ ਕੋਲ ਸਟਿਚ ਹੋਇਆ ਹੁਣ ਇਸ ਤਰੀਕੇ ਨਾਲ, ਠੀਕ ਹੈ। ਸੈਂਟਰ ਪੈਨਲ ਬਣਿਆ ਹੋਇਆ, ਬਹੁਤ ਸੋਹਣਾ ਸਿੰਪਲ ਜਿਹਾ ਨੈਕ ਰੈਡੀ ਕੀਤਾ ਆਪਾਂ ਨੇ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ ਇਸ ਤਰੀਕੇ ਨਾਲ ਐਂਡ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਘੇਰੇ ਦੇ ਉੱਪਰ ਕੰਮ ਮਿਲੇਗਾ ਤੁਹਾਨੂੰ। ਇਹ ਆਪਾਂ ਸਿਲਕ ਪਸ਼ਮੀਨੇ ਦੇ ਉੱਪਰ ਕੀਤਾ ਹੋਇਆ, ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਤੁਸੀਂ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਸਟਿਚਿੰਗ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਸਟਿਚ ਹੋਇਆ ਹੈ, ਸਿੰਪਲ ਜਿਹਾ ਸੂਟ ਹੈ। ਤੁਸੀਂ ਦੇਖੋ ਕਿੰਨਾ ਪਿਆਰਾ ਜਿਹੜਾ ਨੈਕ ਬਣਿਆ ਹੋਇਆ ਇਹਦਾ। ਦੋ ਤਰ੍ਹਾਂ ਦੇ ਆਪਾਂ ਨੇ ਜਿਹੜੀ ਲੈਸ ਜਿਹੜੀ ਦਿੱਤੀ ਹੋਈ ਨੈਕ ਦੇ ਉੱਪਰ। ਲਓ ਜੀ, ਸਿਲਕ ਪਸ਼ਮੀਨੇ ਦਾ ਵਾਲਾ ਸੂਟ ਹੈਗਾ, ਦੁਪੱਟਾ ਇਹਦਾ ਰੈਡੀ ਹੋ ਰਿਹਾ ਜੀ। ਉਹ ਆਪਾਂ ਤੁਹਾਨੂੰ ਹਾਂ ਚਲੋ ਹੁਣ ਤਾਂ ਕਿਤੇ ਭੈਣ ਹੀ ਲੈ ਕੇ ਦੇਖਣਗੇ। ਇਹਦੇ ਵਿੱਚ ਇੱਕ ਕਲਰ ਆਪਣੇ ਕੋਲ ਅਵੇਲੇਬਲ ਹੈ ਜੀ, ਅਗਰ ਤੁਸੀਂ ਲੈਣਾ ਪਸੰਦ ਕਰਦੇ ਹੋ ਇਹ ਵਾਲਾ ਸੂਟ। ਸਕਰੀਨ ਦੇ ਉੱਪਰ ਇਹਦੀ ਪ੍ਰਾਈਸ ਸ਼ੋ ਹੋ ਰਹੀ ਵਿਦਆਊਟ ਸਟਿਚਿੰਗ, ਠੀਕ ਹੈ ਜੀ। ਇਹ ਵੀ ਸੇਮ ਐਜ਼ it ਹੀ ਬਣਿਆ ਹੋਇਆ, ਕਲਰ ਚੇਂਜ ਹੈ।
ਅਸਲ 'ਚ ਚੀਜ਼ ਨਾ ਬਣ ਕੇ ਸੋਹਣੀ ਲੱਗਦੀ ਵੀ ਕਿਵੇਂ ਦਾ ਡਿਜ਼ਾਈਨ ਰੈਡੀ ਹੋਇਆ, ਕਿਵੇਂ ਦੀ ਲੁੱਕ ਆਈ ਹੈ ਸੂਟ ਸਿਲਾਈ ਹੋਣ ਤੋਂ ਬਾਅਦ। ਦੇਖੋ ਜੀ, ਸਿਲਕ ਪਸ਼ਮੀਨਾ ਫੈਬਰਿਕ ਰਹੇਗਾ, ਇਸ ਤਰ੍ਹਾਂ ਟੂ ਟੋਨ ਵਾਲਾ ਪਸ਼ਮੀਨਾ ਜੀ ਇਹ ਵਾਲਾ। ਲਓ ਜੀ, ਇਹ ਸਿੰਗਲ ਸੂਟ ਆ ਸਾਡੇ ਕੋਲ, ਤੁਸੀਂ ਬਾਈ ਕਰ ਸਕਦੇ ਹੋ। ਜਿਸ ਭੈਣ ਨੇ ਪਹਿਲਾਂ ਆਰਡਰ ਦਿੱਤਾ ਉਸ ਨੂੰ ਮਿਲ ਜੇਗਾ ਜੀ, ਦੁਬਾਰਾ ਬਣਨ ਨੂੰ ਟਾਈਮ ਲੱਗੇਗਾ। ਇਸ ਤਰੀਕੇ ਨਾਲ ਲੈਂਥ ਦਾ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਕਿਸੇ ਵੀ ਤਰ੍ਹਾਂ ਤੁਸੀਂ ਇਹਨੂੰ ਸਟਿਚ ਕਰਵਾ ਸਕਦੇ ਹੋ, ਲੂਜ਼ ਪੈਟਰਨ 'ਚ ਵੀ ਕਰਵਾ ਸਕਦੇ ਹੋ, ਸਿੰਪਲ ਸਲਵਾਰ ਸੂਟ ਵੀ ਕਰਵਾ ਸਕਦੇ ਹੋ। ਲਓ ਜੀ, ਹੁਣ ਇਹ ਵਾਲੇ ਸੂਟ ਜਿਹੜੇ ਨੇ ਵਿਦਆਊਟ ਸਟਿਚਿੰਗ ਸਾਡੇ ਕੋਲ ਜਾਣੇ ਨੇ, ਇਸ ਕਰਕੇ ਆਪਾਂ ਵਿਦਆਊਟ ਸਟਿਚਿੰਗ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਹ ਸਾਰਾ ਸੂਟ ਸਿੰਗਲ ਟਾਂਕੇ ਦੇ ਉੱਪਰ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ, ਬਹੁਤ ਹੀ ਸੋਹਣੀ ਟੋਨ ਦੇ ਉੱਪਰ ਰੈਡੀ ਹੋਇਆ ਹੋਇਆ। ਟੀ ਬਲੂ ਜੀ ਸ਼ੇਡ ਰਹੇਗੀ ਇਹਦੀ, ਬਹੁਤ ਹੀ ਪਿਆਰੀ ਜੀ। ਲਓ ਜੀ, ਸਿੰਗਲ ਟਾਂਕੇ ਦਾ ਸਾਰਾ ਕੰਮ ਮਿਲੇਗਾ, ਘੇਰਾ ਬਣਿਆ ਹੋਇਆ, ਚਾਕ ਬਣੇ ਹੋਏ ਨੇ, ਵਿੱਚ ਬੂਟੀ ਬਣੀ ਹੋਈ, ਵੱਡੀ ਛੋਟੀ ਹਰੇਕ ਤਰ੍ਹਾਂ ਦੀ ਬੂਟੀ ਜਿਹੜੀ ਆਪਾਂ ਸ਼ਰਟ ਦੇ ਵਿੱਚ ਬਣਾਈ ਹੋਈ ਤੁਸੀਂ ਦੇਖ ਸਕਦੇ ਹੋ। ਉੱਪਰ ਤੱਕ ਤੁਸੀਂ ਚੈੱਕ ਕਰੋ, ਬਹੁਤ ਸੋਹਣੀਆਂ ਬੂਟੀਆਂ ਬਣੀਆਂ ਹੋਈਆਂ ਨੇ, ਵੱਡੀ ਛੋਟੀ ਸਾਰੀ ਬੂਟੀ ਨਾਲ ਆਪਾਂ ਕੰਮ ਜਿਹੜਾ ਕੀਤਾ ਹੋਇਆ। ਐਂਡ ਵਰਕ ਚੈੱਕ ਕਰੋ ਤੁਸੀਂ ਬਿਲਕੁਲ ਨੇੜੇ ਤੋਂ, ਨੈਕ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ ਜੀ, ਕਲਰ ਬਹੁਤ ਜ਼ਿਆਦਾ ਸੋਹਣਾ। ਐਂਡ ਤੁਸੀਂ ਇਹ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਘੇਰੇ ਦਾ ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ ਹੋਇਆ, ਚਾਕ ਦੇ ਉੱਪਰ ਬਹੁਤ ਪਿਆਰਾ ਜਿਹਾ ਕੰਮ ਹੋਇਆ ਹੋਇਆ। ਐਂਡ ਇਸੇ ਤਰ੍ਹਾਂ ਹੀ ਆਪਾਂ ਬੈਕ ਦੇ ਉੱਪਰ ਵੀ ਕੰਮ ਕੀਤਾ ਹੋਇਆ। ਇਹ ਰਹੇਗਾ ਜੀ ਆਪਣੀਆਂ ਬਾਹਾਂ ਦਾ ਕੰਮ, ਬਾਹਾਂ ਦਾ ਕੰਮ ਵੀ ਬਹੁਤ ਪਿਆਰਾ ਜਿਹਾ ਬਣਿਆ ਹੋਇਆ। ਐਂਡ ਇਸ ਤਰੀਕੇ ਨਾਲ ਆਪਾਂ ਜਿਹੜਾ ਬੈਕ ਦੇ ਉੱਪਰ ਵੀ ਕੰਮ ਕੀਤਾ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਇਸ ਤਰੀਕੇ ਨਾਲ। ਅਗਰ ਤੁਸੀਂ ਬੈਕ ਤੇ ਕੰਮ ਨਹੀਂ ਕਰਾਓਗੇ ਪ੍ਰਾਈਸ ਘੱਟ ਜਾਏਗੀ, ਠੀਕ ਹੈ। ਅਗਰ ਐਜ਼ it ਹੀ ਕਰਾਓਗੇ, ਜੋ ਪ੍ਰਾਈਸ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਤੁਹਾਨੂੰ ਉਹੀ ਪ੍ਰਾਈਸ ਮਿਲੇਗੀ। ਵਿਦਆਊਟ ਦੁਪੱਟਾ ਆਪਾਂ ਪ੍ਰਾਈਸ ਸ਼ੋ ਕੀਤੇ, ਵਿਦਆਊਟ ਸਟਿਚਿੰਗ, ਵਿਦਆਊਟ ਦੁਪੱਟਾ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ। ਬੈਕ ਸਿਰਫ ਨੈਕ ਨਹੀਂ ਬਣਿਆ ਹੋਇਆ, ਘੇਰਾ ਚਾਕ ਜਿਹੜੇ ਬੈਕ ਦੇ ਉੱਪਰ ਬਣੇ ਹੋਏ ਨੇ, ਠੀਕ ਹੈ। ਫਰੰਟ ਬਣਿਆ ਹੋਇਆ, ਬੈਕ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਪਿਆਰਾ ਜਿਹਾ। ਇਹ ਵੀ ਪਾਰਟੀ ਵੇਅਰ ਸੂਟ ਬਣ ਰਿਹਾ ਜੀ, ਜਦੋਂ ਤੁਸੀਂ ਸਿਲਾਈ ਕਰਵਾਓਗੇ ਬਹੁਤ ਸੋਹਣਾ ਸੂਟ ਤੁਹਾਡਾ ਰੈਡੀ ਹੋ ਜਾਏਗਾ। ਲਓ ਜੀ, ਇਹ ਵਾਲਾ ਡਿਜ਼ਾਈਨ ਸਾਡਾ ਕਾਫੀ ਪਸੰਦ ਕੀਤਾ ਜਾ ਰਿਹਾ, ਕਾਫੀ ਸਾਰੇ ਸੂਟ ਰੈਡੀ ਹੋ ਰਹੇ ਨੇ। ਕੁਝ ਸਾਡੇ ਕੋਲ ਰੈਡੀ ਹੋ ਕੇ ਅੱਜ ਆ ਗਏ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਦੇਖੋ ਕਲਰ ਕਿੰਨਾ ਪਿਆਰਾ ਐਂਡ ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਜਿਹੜਾ ਕੰਮ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੰਮ ਆਪਾਂ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਇਹ ਆਪਾਂ ਰਾਮਟੈਕਸ ਪਸ਼ਮੀਨੇ ਦੇ ਉੱਪਰ ਕੀਤਾ ਹੈ ਜੀ।
ਇਸ ਤਰ੍ਹਾਂ ਪੂਰੀ ਸ਼ਰਟ ਦੇ ਤੁਹਾਨੂੰ ਇਸ ਤਰ੍ਹਾਂ ਬੂਟੀ ਮਿਲੇਗੀ। ਤਿੰਨ ਦੋ ਦੇ ਹਿਸਾਬ ਨਾਲ ਆਪਾਂ ਬੂਟੀ ਬਣਾਈ ਹੋਈ ਹੈ। ਘੇਰੇ ਦੇ ਉੱਪਰ ਬਹੁਤ ਸੋਹਣਾ ਕੰਮ ਹੈ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਸੋਹਣੀਆਂ ਸ਼ੇਡਾਂ ਇਹਦੇ ਵਿੱਚ ਲੱਗੀਆਂ ਹੋਈਆਂ ਨੇ। ਐਂਡ ਇਸ ਤਰ੍ਹਾਂ ਤੁਹਾਨੂੰ ਦੇਖੇਗਾ ਆਪਣੀ ਬਾਂਹ ਦੇ ਉੱਪਰ ਕੰਮ, ਇਸ ਤਰ੍ਹਾਂ ਬਾਜੂ ਦੇ ਉੱਪਰ ਵੀ ਆਪਾਂ ਬੂਟੀ ਦੇ ਕੇ ਕੰਮ ਜਿਹੜਾ ਕੀਤਾ ਹੋਇਆ, ਬਹੁਤ ਹੀ ਪਿਆਰਾ ਲੱਗ ਰਿਹਾ ਜੀ। ਠੀਕ ਹੈ, ਇਹ ਰਾਮਟੈਕਸ ਪਸ਼ਮੀਨੇ ਦੇ ਉੱਪਰ ਆਪਾਂ ਕੀਤਾ ਹੋਇਆ। ਤੁਸੀਂ ਕਿਸੇ ਵੀ ਅਦਰ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਕਰੇਪ ਤੇ ਕਰਵਾਓ, ਸਿਲਕ ਤੇ ਕਰਵਾਓ, ਸਾਟਨ ਸਿਲਕ ਤੇ ਕਰਵਾਓ, ਠੀਕ ਹੈ ਜੀ, ਟਿਸ਼ੂ ਤੇ ਕਰਵਾਓ, ਸ਼ਿਮਰ ਤੇ ਕਰਵਾਓ, ਕਿਸੇ ਵੀ ਕਲਰ ਦੇ ਉੱਪਰ ਤੁਸੀਂ ਰੈਡੀ ਕਰਵਾ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਜਿਹੜਾ ਆਪਾਂ ਦਿੱਤਾ ਹੋਇਆ without dupatta and without stitching. ਠੀਕ ਹੈ, ਲਓ ਜੀ, ਲਓ ਜੀ, ਇਹ ਸੂਟ ਆਪਾਂ ਕੀਤਾ ਹੋਇਆ ਸ਼ਿਮਰ ਦੇ ਉੱਪਰ ਰੈਡੀ। ਇਹ ਮੇਰਾ ਦਿਖਾਉਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਪਤਾ ਲੱਗੇ ਕਿ ਮਸ਼ੀਨ ਵਰਕ ਵੀ ਜਿਹੜਾ ਇੰਨਾ ਸੋਹਣਾ ਬਣ ਸਕਦਾ, ਇੰਨੇ ਸੋਹਣੇ ਸੂਟ ਜਿਹੜੇ ਰੈਡੀ ਹੋ ਸਕਦੇ ਨੇ। ਇਹ ਵੀ ਆਪਾਂ ਸਾਰਾ ਮਸ਼ੀਨ ਦਾ ਕੰਮ ਕੀਤਾ, ਇਹਦੇ ਵਿੱਚ ਆਪਾਂ ਜਰੀ ਦਾ ਕੰਮ ਕੀਤਾ ਹੋਇਆ ਜਿਹੜੇ ਸਾਡੇ ਸੂਟ ਨੂੰ ਹੋਰ ਜ਼ਿਆਦਾ ਗ੍ਰੇਸਫੁਲ ਕਰੇਗਾ। ਬਾਕੀ ਆਪਾਂ ਤੁਹਾਡੇ ਨਾਲ ਸਟਿਚਿੰਗ ਹੋਣ ਤੋਂ ਬਾਅਦ ਸ਼ੇਅਰ ਕਰਾਂਗੇ ਪ੍ਰੋਪਰ ਇਹਦੀ ਜਿਹੜੀ ਲੁੱਕ ਕਿਵੇਂ ਦੀ ਬਣਦੀ ਹੈ। ਲਓ ਜੀ, ਇਸ ਤਰੀਕੇ ਨਾਲ ਨੈਕ ਦੇ ਉੱਪਰ ਆਪਾਂ ਕੋਈ ਕੰਮ ਨਹੀਂ ਕੀਤਾ। ਨੈਕ ਅਸਲ ਦੇ ਵਿੱਚ ਜਦੋਂ ਬਣੇਗਾ ਨਾ ਪ੍ਰੋਪਰ ਸੂਟ, ਇੱਕ ਸੂਟ ਆਪਾਂ ਪਹਿਲਾਂ ਬਣਾਇਆ ਸੀ ਤਾਂ ਬਟ ਉਹਦੀ ਵੀਡੀਓ ਸ਼ਾਇਦ ਇੰਸਟਾਗ੍ਰਾਮ ਤੇ ਆ, ਤੇ ਉਹ ਬਹੁਤ ਜਲਦੀ ਦੇ ਵਿੱਚ ਗਿਆ ਸੀ। ਲਓ ਜੀ, ਇਸ ਤਰ੍ਹਾਂ ਤੁਹਾਨੂੰ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ ਮਿਲੇਗਾ। ਫੈਬਰਿਕ ਰਹੇਗਾ ਜੀ ਸ਼ਿਮਰ, ਬਹੁਤ ਹੀ ਸੌਫਟ ਹੈ, ਬਹੁਤ ਸੋਹਣੀ ਇਹਦੀ ਸ਼ਾਈਨ ਹੈ। ਕਈ ਵਾਰ ਭੈਣਾਂ ਦੇ ਮੈਸੇਜ ਹੁੰਦੇ ਕਿ ਅਮਨ ਜਿਹੜੀ ਸ਼ਿਮਰ ਦੀ ਸ਼ਾਈਨ ਜ਼ਿਆਦਾ ਤਾਂ ਨਹੀਂ ਹੈਗੀ, ਬਿਲਕੁਲ ਸੋਬਰ ਜਿਹੀ ਸ਼ਾਈਨ ਹੈ ਜੀ। ਜਿੱਦਾਂ ਸਰਦਾਰੀ ਲੁੱਕ ਦੀ ਆਪਾਂ ਗੱਲ ਕਰੀਏ ਤਾਂ ਸਰਦਾਰੀ ਲੁੱਕ ਦੇ ਵਿੱਚ ਇਹਦੀ ਸ਼ਾਈਨ ਹੈ। ਦੇਖੋ ਇਸ ਤਰੀਕੇ ਨਾਲ ਤੁਸੀਂ ਇਸ ਨੂੰ ਟਿਸ਼ੂ ਤੇ ਕਰਵਾਓ, ਕਰੇਪ ਤੇ ਕਰਵਾਓ, ਸ਼ਿਮਰ ਤੇ ਕਰਵਾਓ, ਪਸ਼ਮੀਨੇ ਤੇ ਕਰਵਾਓ, ਲਗਜ਼ਰੀ ਪਸ਼ਮੀਨੇ ਤੇ ਕਰਵਾਓ, ਟੂ ਟੋਨ ਪਸ਼ਮੀਨੇ ਤੇ ਕਰਵਾਓ, ਠੀਕ ਹੈ ਜੀ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਠੀਕ ਹੈ ਜੀ। ਲਓ ਜੀ, ਅਗਲਾ ਸੂਟ, ਇਹ ਵੀ ਸਾਡਾ ਸੂਟ ਬਿਨਾਂ ਸਿਲਾਈ ਤੋਂ ਹੀ ਜਾਣਾ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ ਕਿਉਂਕਿ ਤੁਹਾਨੂੰ ਪਤਾ ਲੱਗਦਾ ਰਹੇ ਕਿ ਹੁਣ ਜਿਹੜਾ ਮੈਰਿਜ ਫੰਕਸ਼ਨ ਲਈ ਕਿਹੜੇ ਕਿਹੜੇ ਸੂਟ ਜਿਹੜੇ ਰੈਡੀ ਹੋ ਰਹੇ ਨੇ। ਲਓ ਜੀ, ਇਹ ਜਾਗੋ ਵਾਸਤੇ ਸੂਟ ਬਣਿਆ ਹੋਇਆ ਸਪੈਸ਼ਲੀ, ਇਸ ਤਰ੍ਹਾਂ ਨੈਕ ਬਣਿਆ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਕੰਮ ਨੈਕ ਦੇ ਉੱਪਰ ਹੋਇਆ ਹੋਇਆ। ਇਹ ਮੈਂ ਆਪਦਾ ਸੂਟ ਰੈਡੀ ਕੀਤਾ ਸੀ ਤੇ ਕਾਫੀ ਸੂਟ ਆਪਾਂ ਇਦਾਂ ਰੈਡੀ ਕਰ ਚੁੱਕੇ ਆ। ਨੈਕ ਦਾ ਕੰਮ ਰਹੇਗਾ ਐਂਡ ਇਸ ਤਰੀਕੇ ਨਾਲ ਆਪਣੇ ਘੇਰੇ ਦੇ ਉੱਤੇ ਕੰਮ ਰਹੇਗਾ। ਫੈਬਰਿਕ ਜਿਹੜਾ ਆਪਾਂ ਰੱਖਿਆ ਹੋਇਆ ਜੀ ਨੈਚੁਰਲ ਕਰੇਪ ਰੱਖੀ ਹੋਈ ਵਧੀਆ ਵਾਲੀ, ਠੀਕ ਹੈ। ਹਾਂ, ਕੁਝ ਭੈਣਾਂ ਦਾ ਮੈਸੇਜ ਹੁੰਦਾ ਕਿ ਕਰੇਪ ਛਿੱਜਦੀ ਤਾਂ ਨਹੀਂ ਹੈਗੀ। ਦੇਖੋ, ਅਗਰ ਤੁਸੀਂ ਟਾਈਟ ਸੂਟ ਸਿਲਾਈ ਕਰਾਓਗੇ ਤਾਂ ਉਹ ਸੌ ਪਰਸੈਂਟ ਛਿਜੇਗੀ, ਥੋੜਾ ਲੂਜ਼ ਫਿਟਿੰਗ ਦੇ ਸਿਲਾਈ ਕਰਵਾਇਆ ਕਰੋ ਤਾਂ ਸੂਟ ਨੂੰ ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ, ਬਹੁਤ ਹੀ ਪਿਆਰਾ ਜਿਹਾ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ ਜੀ। ਐਂਡ ਇਸ ਤਰੀਕੇ ਨਾਲ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ, ਬਹੁਤ ਹੈਵੀ ਕੰਮ ਜਿਹੜਾ ਆਪਣੀ ਸਲਵਾਰ ਦੇ ਉੱਪਰ ਹੋਇਆ ਹੋਇਆ। ਦੇਖੋ ਕੰਮ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰੋ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਇੱਕ ਇੱਕ ਚੀਜ਼ ਚੈੱਕ ਕਰੋ, ਬਹੁਤ ਪਿਆਰੇ ਜਿਹੇ ਕਲਰ ਲਗਾਏ ਹੋਏ ਨੇ। ਐਂਡ ਸੂਟ ਦਾ ਕਲਰ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣਾ ਪਿਸਤਾ ਕਲਰ ਰਹੇਗਾ, ਬੜਾ ਹੀ ਪਿਆਰਾ ਜਿਹਾ, ਬਹੁਤ ਸੋਹਣਾ ਲੱਗ ਰਿਹਾ ਜੀ। ਲਓ ਜੀ, ਇਹ ਸੀ ਤੁਹਾਨੂੰ ਅੱਜ ਦਿਖਾਏ ਨੇ ਮਸ਼ੀਨ ਦੇ ਬਣੇ ਹੋਏ ਸੂਟ ਬਹੁਤ ਹੀ ਸੋਹਣੇ। ਹੁਣ ਆਪਾਂ ਤੁਹਾਨੂੰ ਕੁਛ ਕੁ ਨਾ ਪਸ਼ਮੀਨੇ ਦੇ ਸੂਟ ਦਿਖਾ ਦਿੰਦੇ ਆ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਕਿ ਸਾਨੂੰ ਥੋੜੇ ਜਿਹੇ ਸੂਟ ਹੋਰ ਚਾਹੀਦੇ ਨੇ। ਲਓ ਜੀ, ਇਸ ਤਰ੍ਹਾਂ ਰਹਿਣਗੇ ਜੀ ਇਹ ਪਸ਼ਮੀਨੇ ਦੇ ਸੂਟ, ਬਹੁਤ ਹੀ ਜ਼ਿਆਦਾ ਸੋਹਣੇ। ਜਿਹੜੀਆਂ ਭੈਣਾਂ ਕੋਲ ਟਾਈਮ ਨਹੀਂ ਹੈਗਾ ਬਾਹਰ ਸ਼ਾਪਿੰਗ ਕਰਨ ਦਾ, ਉਹ ਵਿਚਾਰੀਆਂ ਸਾਨੂੰ ਮੈਸੇਜ ਕਰਦੇ ਨੇ ਕਿ ਅਮਨ ਕੁਝ ਹੋਰ ਲਿਆ ਦਿਓ। ਠੀਕ ਹੈ ਜੀ, ਇਸ ਤਰ੍ਹਾਂ ਸ਼ਰਟ ਰਹੇਗੀ, ਠੀਕ ਹੈ, ਇਹਦੇ ਵਿੱਚ ਤੁਹਾਡਾ ਸਟਾਲ ਨਿਕਲੇਗਾ, ਠੀਕ ਹੈ, ਇਸ ਤਰ੍ਹਾਂ, ਐਂਡ ਵਿੱਚ ਸਲਵਾਰ ਰਹੇਗੀ, ਇਹ ਵਾਲੀ ਬਾਟਮ ਰਹੇਗੀ ਤੁਹਾਡੀ, ਠੀਕ ਹੈ ਜੀ। ਇਹ ਵਾਲਾ ਸਟਾਲ ਰਹੇਗਾ, ਬਾਟਮ ਦੇ ਨਾਲ ਦਾ ਹੀ ਸਟਾਲ ਰਹੇਗਾ, ਬਿਨਾਂ ਲਾਈਨਿੰਗ ਤੋਂ ਤੁਸੀਂ ਸਟਿਚ ਕਰਵਾ ਸਕਦੇ ਹੋ। ਇਸ ਤਰ੍ਹਾਂ ਬਣਿਆ ਹੋਇਆ ਜੀ ਸਟਾਲ, ਪੱਲਿਆਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਸਟਾਲ ਰਹੇਗਾ, ਠੀਕ ਹੈ ਜੀ, ਇਹ ਬਾਟਮ ਰਹੇਗੀ ਐਂਡ ਇਹ ਵਾਲੀ ਸਾਈਡ ਜਿਹੜੀ ਫਰੰਟ ਰਹੇਗੀ, ਠੀਕ ਹੈ ਜੀ। ਬਹੁਤ ਸੋਹਣਾ ਜਿਹਾ ਸੂਟ ਹੈ ਜੀ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਵਿਦਆਊਟ ਦੁਪੱਟਾ, ਸੌਰੀ ਵਿਦ ਦੁਪੱਟਾ, ਠੀਕ ਹੈ ਜੀ, ਵਿਦਆਊਟ ਸਟਿਚਿੰਗ। ਲਓ ਜੀ, ਇੱਕ ਕਲਰ ਰਹੇਗਾ ਇਹਦੇ ਵਿੱਚ ਇਹ ਵਾਲਾ। ਤੁਹਾਨੂੰ ਇੱਕ ਪੀਸ ਖੋਲ ਕੇ ਦਿਖਾ ਦਿੱਤਾ ਹੈ, ਪਲੀਜ਼ ਹੋਰ ਪੀਸ ਨਹੀਂ ਖੋਲ ਕੇ ਦਿਖਾਵਾਂਗੇ, ਠੀਕ ਹੈ ਜੀ। ਕਲਰ ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਹੈ ਜੀ, ਸਾਰਾ ਹੀ ਆਲ ਓਵਰ ਸੂਟ ਰਹੇਗਾ, ਕੋਈ ਇਹਦੇ ਵਿੱਚ ਕਲਰ ਐਡ ਨਹੀਂ ਹੈਗਾ, ਇਸ ਤਰੀਕੇ ਨਾਲ। ਲਓ ਜੀ, ਅਗਲਾ ਕਲਰ ਰਹੇਗਾ ਇਹ ਵਾਲਾ, ਇਹ ਵੀ ਕਲਰ ਬਹੁਤ ਪਿਆਰਾ ਜੀ। ਲੈਂਥ ਦਾ ਕੋਈ ਇਸ਼ੂ ਨਹੀਂ ਰਹੇਗਾ, ਹਰੇਕ ਏਜ ਦੀ ਭੈਣ ਦੀ ਲੈਂਥ ਬਣ ਜਾਏਗੀ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਇਹ ਵੀ ਕਲਰ ਬਹੁਤ ਪਿਆਰਾ ਜੀ, ਸੋਹਣੇ ਸੋਹਣੇ ਕਲਰ ਨੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ, ਫਟਾਫਟ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ। ਇਹ ਵੀ ਸ਼ੇਡ ਬਹੁਤ ਜ਼ਿਆਦਾ ਸੋਹਣੀ ਹੈ, ਦੇਖੋ ਜੀ ਕਿੰਨੀ ਸੋਹਣੀ ਸ਼ੇਡ ਹੈ ਜੀ, ਪਿਸਤਾ ਕਲਰ ਸ਼ੇਡ ਹੈ, ਬਹੁਤ ਪਿਆਰਾ ਜਿਹਾ ਲੱਗ ਰਿਹਾ। ਲਓ ਜੀ, ਇਹ ਰਹਿਣਗੇ ਪ੍ਰਿੰਟ ਸੂਟ ਟਿਸਟਾ ਬ੍ਰਾਂਡ ਦੇ, ਕਿਉਂਕਿ ਮੈਂ ਇਹ ਤਾਂ ਦਿਖਾ ਰਹੀ ਹਾਂ ਕਿ ਸਾਡੇ ਕੋਲ ਫੋਟੋ ਅਪਲੋਡ ਨਹੀਂ ਹੁੰਦੀਆਂ ਭੈਣੋ, ਇਸ ਕਰਕੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਕਾਫੀ ਸਾਰੇ ਮੈਸੇਜ ਆਈ ਜਾਂਦੇ ਸੀ ਕਿ ਅਮਨ ਇਹ ਵਾਲੇ ਸੂਟ ਹੈਗੇ ਨੇ, ਤਾਂ ਸਾਨੂੰ ਖੁਦ ਨਹੀਂ ਪਤਾ ਹੁੰਦਾ ਕਿਹੜੇ ਸੂਟ ਹੈਗੇ ਨੇ ਕਿਹੜੇ ਨਹੀਂ ਹੈਗੇ। ਤੇ ਲਓ ਜੀ, ਇਹ ਰਹਿਣਗੇ ਦੁਪੱਟੇ ਇਹਨਾਂ ਦੇ ਨਾਲ, ਪਿਓਰ ਕੋਟਰਾਈ ਦੇ ਉੱਪਰ ਇਹ ਵਾਲਾ ਸੂਟ ਹੈ ਜੀ, ਬਿਲਕੁਲ ਸੌਫਟ ਵਾਲੀ ਕੋਟਰਾਈ ਦੇ ਉੱਪਰ, ਠੀਕ ਹੈ ਜੀ। ਪਿਓਰ ਕਹਿ ਰਹੇ ਹਾਂ ਤਾਂ ਬਿਲਕੁਲ ਸੌ ਪਰਸੈਂਟ ਪਿਓਰ ਹੋਏਗੀ। ਲਓ ਜੀ, ਟਿਸਟਾ ਬ੍ਰਾਂਡ ਰਹੇਗਾ, ਇਸ ਤਰ੍ਹਾਂ ਦੁਪੱਟਾ ਰਹੇਗਾ, ਠੀਕ ਹੈ। ਜਿਹੜਾ ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲਓ ਔਰ WhatsApp ਤੇ ਮੈਸੇਜ ਕਰੋ, ਠੀਕ ਹੈ ਜੀ। ਇੱਕ ਕਲਰ ਰਹੇਗਾ ਇਹਦੇ ਵਿੱਚ ਇਹ ਵਾਲਾ, ਬਹੁਤ ਸੋਹਣਾ ਜਿਹਾ ਕਲਰ ਹੈ ਜੀ ਇਹ ਵੀ, ਇਸ ਤਰੀਕੇ ਨਾਲ। ਬਹੁਤ ਸੋਹਣੇ ਸਰਦਾਰੀ ਇਹ ਸੂਟ ਨੇ ਜੀ। ਜਿਹੜੀਆਂ ਭੈਣਾਂ ਬਿਲਕੁਲ ਫੁੱਲ ਪਿਓਰ ਲਾਈਕ ਕਰਦੀਆਂ ਨੇ ਉਹਨਾਂ ਵਾਸਤੇ ਸੂਟ ਨੇ ਸਪੈਸ਼ਲੀ ਇਹ। ਇਹਦਾ ਦੁਪੱਟਾ ਜਿਹੜਾ ਇਦਾਂ ਫੋਰ ਸਾਈਡ ਪ੍ਰਿੰਟਿੰਗ ਹੋਈ ਹੋਈ, ਤੁਸੀਂ ਫਟਾਫਟ ਕਲਰ ਚੈੱਕ ਕਰੀ ਜਾਓ, ਜਿਹੜਾ ਕਲਰ ਪ੍ਰਿੰਟ ਪਸੰਦ ਹੈ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੀ ਹੈ। ਲਓ ਜੀ, ਇਹ ਵੀ ਕਲਰ ਬਹੁਤ ਪਿਆਰਾ ਜੀ, ਬਿਲਕੁਲ ਸਰਦਾਰੀ ਸੂਟ ਨੇ ਜੀ, ਟਿਸਟਾ ਬ੍ਰਾਂਡ ਰਹੇਗਾ, ਪਿਓਰ ਕੋਟਰਾਈ ਰਹੇਗੀ, ਸੌਫਟ ਵਾਲੀ, ਫਿਟਿੰਗ ਬਹੁਤ ਪਿਆਰੀ ਬਣੇਗੀ। ਐਂਡ ਦੁਪੱਟੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਦੁਪੱਟੇ ਨੇ ਜੀ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕਣਗੇ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰ ਕੇ ਲਓ, ਠੀਕ ਹੈ, ਸਿਰ ਦੇ ਉੱਪਰ ਆਰਾਮ ਨਾਲ ਟਿਕਣਗੇ। ਜਦੋਂ ਫਿਨਿਸ਼ਿੰਗ ਹੋ ਗਈ ਤਾਂ ਹੋਰ ਵੀ ਜ਼ਿਆਦਾ ਸੋਹਣੇ ਦੁਪੱਟੇ ਲੱਗਣਗੇ, ਠੀਕ ਹੈ ਜੀ। ਇਸ ਤਰ੍ਹਾਂ ਪੱਲਿਆਂ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ ਇਹ ਵਾਲੇ ਦੁਪੱਟੇ ਦਾ, ਸਾਰੇ ਹੀ ਪ੍ਰਿੰਟ ਬਹੁਤ ਸੋਹਣੇ। ਜਦੋਂ ਬ੍ਰਾਂਡ ਦੀ ਗੱਲ ਆ ਜਾਏ ਜੀ, ਬ੍ਰਾਂਡ ਦੇ ਵਿੱਚ ਕਲਰ ਸੋਬਰ ਹੀ ਬਣਦੇ ਹੁੰਦੇ ਨੇ, ਅੱਛੇ ਕਲਰ ਬਣਦੇ ਹੁੰਦੇ ਨੇ। ਲਓ ਜੀ, ਅਗਲਾ ਕਲਰ ਵੀ ਚੈੱਕ ਕਰ ਲਓ, ਇਸ ਤਰੀਕੇ ਨਾਲ ਇਸ ਤਰ੍ਹਾਂ ਬਾਟਮ ਰਹੇਗੀ, ਪਿਓਰ ਕੋਟਰਾਈ ਰਹੇਗੀ ਜੀ। ਢਾਈ ਮੀਟਰ ਦੀ ਸ਼ਰਟ ਐਂਡ ਢਾਈ ਦੀ ਸਲਵਾਰ ਰਹੇਗੀ, ਆਰਾਮ ਨਾਲ ਤੁਹਾਡਾ ਸੂਟ ਬਣੇਗਾ। ਇਸ ਤਰ੍ਹਾਂ ਦੁਪੱਟਾ ਰਹੇਗਾ ਜੀ ਫੋਰ ਸਾਈਡ, ਬਹੁਤ ਹੀ ਪਿਆਰਾ ਜਿਹਾ। ਚਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਐਂਡ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।